ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਝੋਟ ਜਨਮ ਕੇ ਦੁਖ ਗਵਾਇਓ ਝੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਹਰਿ ਗਿਰਬਾਹਰ ਨਾਮ ਦਿਵਾਇਓ ਸਰਬ ਸੁਖ ਹਰਿ ਨਾਮ ਵਧਾਈ ਹਰਿ ਸੁਖ ਹਰਿ ਨਾਮ ਵਧਾਈ ਗੁਰ ਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਨਾਨਕ ਮਤ ਪਾਈ ਹਰਿ ਜਸ ਗਾਇਓ ਸੰਤ ਜਨ ਮਿਲ ਹਰਿ ਜਸ ਗਾਓ ਸੰਤ ਜਨਾ ਮਿਲ ਹਰ ਦਸ ਗਾਓ ਸੰਤ ਜਨਾ ਮਿਲ ਸ੍ਰੀ ਵਾਹਿਗੁਰੂ ਜੀ ੴ ਸਤਿਗੁਰ ਪਰਸਾ ਸਲੋਕਾ ਦਇਆ ਕਰਨ ਦੁੱਖ ਹਰਨ ਉਹ ਚਰਣ ਅੰਗ ਨਾਮ ਕੀਰਤਨ ਹੈ ਦਿਆਲ ਪ੍ਰਖ ਭਗਵਾਨ ਨਾਨਕ ਲਿਪਤ ਨਮਾਇਆ ਦਇਆ ਦੁਖ ਹਰਣਾ ਪਉ ਚਰਣਾ ਨਾਮ ਕੀਰਤਨ ਹੈ ਦਿਆਲ ਪਰਖ ਭਗਵਾਨ ਨਾਨਕ ਲਿਪਤ ਨਮਾਇ ਪਾਹਿ ਬਲੰਦੜੀ ਬੋਜ ਗਾਈ ਰਖੰਦੜੋ ਪ੍ਰਭ ਆਪ ਜਿੰ ਉਪਾਈ ਮੇਦਣੀ ਨਾਨਕ ਸੋ ਪ੍ਰਭ ਜਾਪੋੜੀ ਧਿਆ ਪ੍ਰਭ ਪਿਆਰ ਨਾ ਬਿਆਪ ਮਾਇਆ ਕੋਟ ਅਗਾਗ ਨਾਸ ਇੱਕ ਧਿਆਇ ਨਿਰਮਲ ਭੈ ਸਰੀਰ ਜਨ ਤੂਰੀ ਨਾਇ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇ ਤਰ ਕਟੰਬ ਸੰਗ ਲੋਗ ਕੁਲ ਸੁਭਾਇ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ ਤਰ ਕਟੰਬ ਸੰਗ ਲੋਗਾ ਕੁਲ ਸੁਭਾਇ